ਆਪਾਂ ਗੱਲ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ। ਤੇ ਮੈਂ ਸ਼ੁਰੂਆਤ ਅੰਦਰ ਇੱਕ ਬੇਨਤੀ ਕੀਤੀ ਸੀ, ਮੈਂ ਚੈਪਟਰ ਜਿੱਥੋਂ ਤੱਕ ਪਹੁੰਚਾਇਆ ਗਿਆ, ਮੈਂ ਉੱਥੋਂ ਤੱਕ ਪਹੁੰਚਾਉਣਾ ਹੈ। ਇਹਦਾ ਕੋਈ ਰਿਜ਼ਲਟ ਨਹੀਂ ਹੈਗਾ ਵੀ ਕਿੱਥੇ ਜਾ ਕੇ ਗੱਲ ਮੁੱਕਣੀ ਆ, ਕਿੱਥੇ ਜਾ ਕੇ ਇਹਦਾ ਕੋਈ ਸਿਰਾ ਲੱਗਣਾ ਹੈ। ਮੈਂ ਆਪਣੇ ਸਮੇਂ 'ਚ ਇਹਨੂੰ ਜਿੱਥੋਂ ਤੱਕ ਲੈ ਸਕਿਆ, ਮੈਂ ਲੈ ਜਾਣਾ ਹੈ। ਹਾਂ, ਇਹ ਗੱਲ ਹੈ, ਇੱਕ ਚੈਪਟਰ ਕਲੋਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ, ਤਾਂ ਜੋ ਅਗਲੀ ਵਾਰ ਕਿਤੇ ਕਹਾਣੀ ਜੋੜਨੀ ਪਵੇ ਤੇ ਆਪਾਂ ਉੱਥੋਂ ਜੋੜ ਸਕੀਏ। ਸਿਆਣੇ ਬੈਠੇ ਹੋ। 27 ਜੂਨ ਸਨ 1839, ਦਿਨ ਵੀਰਵਾਰ, ਪੰਜਾਬ ਦੇ ਕੱਲੇ-ਕੱਲੇ ਘਰ ਦੇ ਵਿੱਚ ਲੋਕਾਂ ਨੇ ਚੁੱਲ੍ਹਿਆਂ 'ਚ ਅੱਗ ਨਾ ਬਾਲੀ। ਲੋਕੀ ਨਿਆਣਿਆਂ ਵਾਂਗੂ ਭੁੱਬਾਂ ਮਾਰ-ਮਾਰ ਕੇ ਰੋਏ, ਕਿਉਂਕਿ ਉਹ ਵਾਪਰ ਚੁੱਕਾ ਸੀ ਜਿਹੜਾ ਕਦੀ ਨਹੀਂ ਸੀ ਵਾਪਰਨਾ ਚਾਹੀਦਾ। ਸਾਰਾ ਪੰਜਾਬ ਵਹੀਰਾਂ ਘੱਤ ਕੇ ਲਾਹੌਰ ਵੱਲ ਨੂੰ ਤੁਰਿਆ, ਆਪਣੇ ਮਹਿਬੂਬ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਚਿਤਾ ਦੇ ਅਰਥੀ ਦੇ ਆਖਰੀ ਦਰਸ਼ਨ ਕਰਨੇ ਆ। ਬੰਦੇ ਦੀ ਕਮਾਈ ਉਹਦਾ ਸਿਵਿਆਂ ਨੂੰ ਜਾਂਦਾ ਇਕੱਠ ਦੱਸਦਾ ਵਾ ਵੀ ਬੰਦੇ ਨੇ ਕੁਝ ਕਮਾਇਆ ਵਾ। ਬੰਦੇ ਹੀ ਤੇ ਕਮਾਉਣੇ ਹੁੰਦੇ ਆ। ਦੌਲਤ ਤੇ ਛਿੱਤਰ ਦੇ ਜ਼ੋਰ ਨਾਲ ਵੀ ਲੋਕੀ ਕਮਾ ਲੈਂਦੇ ਆ, ਚਿੱਟਾ ਵੀ ਵੇਚੀ ਜਾਂਦੇ ਬਥੇਰਾ, ਉਹ ਤੇ ਬਥੇਰੀ ਕਮਾਈ ਜਾਂਦੀ ਆ। ਦੌਲਤ ਦੀ ਗੱਲ ਨਹੀਂ, ਤੇਰੇ ਮਰਨ ਤੋਂ ਬਾਅਦ ਤੈਨੂੰ ਲੋਕੀ ਕਿੰਨਾ ਚਿਰ ਯਾਦ ਕਰਦੇ ਆ, ਬਸ ਆਹ ਤੇਰੀ ਦੌਲਤ ਆ। ਅੱਜ ਵਾਲੇ ਲੀਡਰ ਆਪਣੇ ਆਪ ਨੂੰ ਤਸ਼ਬੀਹ ਤੇ ਸ਼ੇਰੇ ਪੰਜਾਬ ਨਾਲ ਹੀ ਦਿੰਦੇ ਆ ਨਾ। ਬੜਾ ਜ਼ੋਰ ਲਾ ਲੈਣ, ਮੀਡੀਏ ਦਾ ਜ਼ੋਰ ਆ ਤੇ ਸਾਲ 2 ਸਾਲ ਅਖਬਾਰਾਂ 'ਚ ਫੋਟੋ ਦੇ ਦੇਣ ਉਹਦੇ ਭੋਗ ਤੱਕ। 5-4 ਸਾਲਾਂ ਨੂੰ ਪੁੱਛ ਲਿਓ ਕੌਣ ਸੀ, ਨਿਆਣੇ ਆਖਣਾ ਸਾਨੂੰ ਨਹੀਂ ਪਤਾ ਕੌਣ ਸੀ। ਪਰ ਜਿੰਨਾ ਚਿਰ ਆਪਾਂ ਬਵਾਂਗੇ, ਮੇਲੇ ਲੱਗਦੇ ਰਹਿਣਗੇ। ਸ਼ੇਰੇ ਪੰਜਾਬ ਕਿਤੇ ਤੁਹਾਡੇ ਨਿਆਣਿਆਂ ਦੇ ਦਿਲਾਂ ਚੋਂ ਨਿਕਲ ਚੱਲਿਆ? ਇਹਨੂੰ ਕਹਿੰਦੇ ਕਮਾਈ। ਕਿੰਨਾ ਲੌਂਗ ਪੀਰੀਅਡ ਤੁਹਾਨੂੰ ਲੋਕ ਚੇਤੇ ਕਰਦੇ ਬਾਅਦ ਚ। ਸਾਰਾ ਦਿਨ ਸ਼ੇਰੇ ਪੰਜਾਬ ਦੀ ਅਰਥੀ ਬਾਹਰ ਟਿਕਾਈ ਗਈ, ਲੱਖਾਂ ਦਾ ਹਜੂਮ ਆਇਆ, ਲੋਕਾਂ ਨੇ ਰੋ ਰੋ ਕੇ ਅੱਖਾਂ ਸੁਜਾ ਲਈਆਂ, ਖਾਧਾ ਕੁਝ ਨਾ, ਪੀਤਾ ਕੁਝ ਨਾ, ਕਿਉਂਕਿ ਸ਼ੇਰੇ ਪੰਜਾਬ ਦਾ ਜਾਣਾ ਗਰੀਬਾਂ ਦੇ ਘਰਾਂ ਦਾ ਸਾਰਾ ਕੁਝ ਹੀ ਮੂਧਾ ਹੋ ਜਾਣ ਦੇ ਬਰਾਬਰ ਸੀ। ਆਖਰਕਾਰ ਸਸਕਾਰ ਵਾਸਤੇ ਤੁਰਨ ਲੱਗੇ। ਇੱਥੇ ਬੇਈਮਾਨ ਧਿਆਨ ਸਿੰਘ ਡੋਗਰੇ ਨੇ ਇੱਕ ਚਾਲ ਚੱਲੀ ਆ। ਉਹਨੇ ਤਲਵਾਰ ਦੇ ਜ਼ੋਰ ਨਾਲ ਡਰਾ ਕੇ ਹਿੰਦੂ ਘਰਾਣੇ ਦੀਆਂ ਅੱਠ ਨੌਕਰ ਰਾਣੀਆਂ, ਅੱਠ ਗੋਲੀਆਂ ਉਹ ਸ਼ੇਰੇ ਪੰਜਾਬ ਦੇ ਨਾਲ ਜਿਉਂਦੀਆਂ ਸਤੀ ਹੋਣ ਵਾਸਤੇ ਤਿਆਰ ਕੀਤੀਆਂ ਸੀ ਵੀ ਜੇ ਤੁਸੀਂ ਨਾ ਸੜੀਆਂ ਨਾਲ ਤੇ ਮਗਰ ਤੁਹਾਡਾ ਸਾਰਾ ਟੱਬਰ ਮਾਰ ਦੇਣਾ। ਇਹ ਕਿਉਂ ਕੀਤਾ? ਜਦੋਂ ਕਿ ਸਿੱਖ ਮਰਿਆਦਾ ਵਿੱਚ ਔਰਤ ਦਾ ਸਤੀ ਹੋਣਾ ਲਾਜ਼ਮੀ ਨਹੀਂ, ਸਤੀ ਨਹੀਂ ਹੋ ਸਕਦੀ ਔਰਤ ਸਾਡੀ ਮਰਿਆਦਾ ਦੇ ਵਿੱਚ।
ਪਰ ਧਿਆਨ ਸਿੰਘ ਡੋਗਰਾ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਹਿੰਦੂ ਰਹੁ ਰੀਤਾਂ ਦੇ ਨਾਲ ਬੀਬੀਆਂ ਨਾਲ ਸੜ ਕੇ ਸਵਾਹ ਹੁੰਦੀਆਂ ਸੀ, ਜਦੋਂ ਕਿ ਉਹ ਲੜਕੀਆਂ ਧੱਕੇ ਦੇ ਜ਼ੋਰ ਨਾਲ ਮਨਾਈਆਂ ਗਈਆਂ ਸੀ। ਸ਼ੇਰੇ ਪੰਜਾਬ ਦੀ ਅਰਥੀ ਚੁੱਕੀ ਗਈ, ਮਾਤਮੀ ਵਾਜਾ ਵੱਜਾ, ਸੰਸਕਾਰ ਵਾਲੀ ਜਗ੍ਹਾ ਤੇ ਆਏ, ਚੰਦਨ ਦੀ ਚਿਖਾ ਚਿਣੀ ਗਈ, ਸ਼ੇਰੇ ਪੰਜਾਬ ਦੀ ਅਰਥੀ ਉਸ ਚਿਖਾ ਉੱਤੇ ਰੱਖੀ ਗਈ। ਉਹਦੇ ਘੇਰੇ ਘੇਰੇ ਉਹ ਗੋਲੀਆਂ, ਉਹ ਨੌਕਰ ਰਾਣੀਆਂ ਬੈਠੀਆਂ ਵਾ ਜਿਨ੍ਹਾਂ ਨੇ ਸ਼ੇਰੇ ਪੰਜਾਬ ਦੇ ਨਾਲ ਅੱਜ ਸੜ ਕੇ ਸਵਾਹ ਹੋਣਾ। ਲੱਖਾਂ ਦਾ ਇਕੱਠ ਘੇਰੇ ਘੇਰੇ ਖਲੋਤਾ। ਇੱਕ ਰਾਣੀ ਆ, ਉਹਨੂੰ ਰਾਣੀ ਪਹਾੜਨ ਕਹਿੰਦੇ ਆ। ਉਹ ਸ਼ੇਰੇ ਪੰਜਾਬ ਦੀ ਅਰਥੀ ਦੇ ਵਿੱਚ ਬੈਠੀ ਆ। ਉਹਨੇ ਸ਼ੇਰੇ ਪੰਜਾਬ ਦਾ ਸਿਰ ਚੁੱਕ ਕੇ ਆਪਣੀ ਗੋਦੀ 'ਚ ਰੱਖਿਆ, ਉਹਨੇ ਨਾਲ ਸੜਨਾ ਹੈ। ਜਦੋਂ ਉਹਨੇ ਲੋਕ ਰੋਂਦੇ ਵੇਖੇ, ਉਹਨੇ ਦੂਰ ਖਲੋਤੇ ਧਿਆਨ ਸਿੰਘ ਡੋਗਰੇ ਨੂੰ ਆਵਾਜ਼ ਮਾਰੀ, ਕਹਿੰਦੀ, ਧਿਆਨ ਸਿਆਂ ਇੱਧਰ ਆ। ਧਿਆਨ ਸਿੰਘ ਡੋਗਰਾ ਨੇੜੇ ਆਇਆ। ਰਾਣੀ ਪਹਾੜਨ ਨੇ ਉਹਦਾ ਹੱਥ ਫੜਿਆ ਤੇ ਮਰੇ ਮਹਾਰਾਜਾ ਰਣਜੀਤ ਸਿੰਘ ਦੀ ਛਾਤੀ ਤੇ ਰੱਖ ਕੇ ਆਖਿਆ, ਧਿਆਨ ਸਿਆਂ, ਆਪਣੇ ਮਰੇ ਮਾਲਕ ਦੀ ਸਹੁੰ ਖਾ, ਪੰਜਾਬ ਨਾਲ ਧੋਖਾ ਨਹੀਂ ਕਰੇਗਾ ਕਦੀ। ਤੇ ਮੈਂ ਰਾਤੀ ਇਹ ਗੱਲ ਕਹੀ ਸੀ, ਸਹੁੰ ਖਾਣ ਵਾਲੇ ਬੰਦੇ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ। ਵੇਖੋ, ਸਹੁੰ ਖਾਣੀ ਉਹਨੇ ਆ ਜਿਹਨੇ ਕੁੱਤੇ ਕੰਮ ਕਰਨੇ ਆ। ਉਹਦੇ ਲਈ ਗੁਰੂ ਕੋਈ ਮਾਇਨੇ ਨਹੀਂ ਰੱਖਦਾ। ਉਹਨੇ ਪੁੱਤ ਵੀ ਵੇਚਿਆ ਹੁੰਦਾ, ਉਹਨੇ ਧੀ ਵੀ ਵੇਚੀ ਹੁੰਦੀ ਆ, ਉਹਨੇ ਮਾਂ ਦੀ ਸਹੁੰ ਵੀ ਖਾ ਜਾਣੀ, ਉਹਨੇ ਪਿਓ ਦੀ ਸਹੁੰ ਵੀ ਖਾ ਜਾਣੀ ਆ, ਉਹਨੇ ਗੁਰੂ ਦੀ ਸਹੁੰ ਵੀ ਖਾ ਜਾਣੀ ਆ। ਉਹਦੇ ਲਈ ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਧਿਆਨ ਸਿੰਘ ਡੋਗਰੇ ਦਾ ਹੱਥ ਫੜ ਕੇ ਰਾਣੀ ਪਹਾੜਨ ਕਹਿੰਦੀ, ਸਹੁੰ ਖਾ। ਉਹਨੇ ਸਹੁੰ ਖਾ ਕੇ ਆਖਿਆ, ਮੈਂ ਸ਼ੇਰੇ ਪੰਜਾਬ ਦੀ ਸਹੁੰ ਖਾਨਾ, ਮੈਂ ਪੰਜਾਬ ਦਾ ਸਕਾ ਬਣ ਕੇ ਰਹੂੰਗਾ। ਹੁਣ ਉਹ ਸਕਾ ਪਤਾ ਕਿੰਨਾ ਕੁ ਸੀ? ਸ਼ੇਰੇ ਪੰਜਾਬ ਦੇ ਪੁੱਤ ਉਹਨੇ ਮਾਰੇ, ਪੋਤਰੇ ਉਹਨੇ ਮਾਰੇ, ਕੱਲਾ ਕੱਲਾ ਜੀ ਉਹਨੇ ਕੋਹ ਕੋਹ ਕੇ ਮਾਰਨਾ ਅੱਗੇ ਜਾ ਕੇ। ਸ਼ੇਰੇ ਪੰਜਾਬ ਦੀ ਚਿਖਾ ਦੇ ਕੋਲ ਖਲੋਤੇ ਆ ਸਾਰੇ। ਅਰਦਾਸੀਏ ਸਿੰਘ ਨੇ ਅਰਦਾਸ ਕੀਤੀ, ਚਿਖਾ ਨੂੰ ਅੱਗ ਲੱਗੀ, ਭਾਂਬੜ ਮਚੇ, ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਆਇਆ। ਜਿਹੜੀਆਂ ਨਾਲ ਸਤੀ ਹੋਣ ਵਾਸਤੇ ਬੈਠੀਆਂ ਸੀ, ਉਹਨਾਂ ਦੇ ਸਰੀਰ ਵੀ ਸੜਨ ਲੱਗੇ। ਤੇ ਦੂਰ ਖਲੋਤਾ ਧਿਆਨ ਸਿੰਘ ਡੋਗਰਾ ਭੱਜ ਕੇ ਆਇਆ। ਉਹ ਕਹਿੰਦਾ, ਮੈਂ ਸ਼ੇਰੇ ਪੰਜਾਬ ਦੀ ਚਿਖਾ ਵਿੱਚ ਛਾਲ ਮਾਰ ਦੇਣੀ ਆ। ਅੱਗੇ ਖਲੋਤਾ ਸੀ ਉਹਦਾ ਭਰਾ ਗੁਲਾਬ ਸਿੰਘ। ਉਹਨੇ ਬੇਈਮਾਨ ਧਿਆਨ ਸਿੰਘ ਡੋਗਰੇ ਨੂੰ ਜੱਫੀ ਭਰ ਕੇ ਆਖਿਆ, ਵੀਰ ਜੀ, ਜੇ ਤੁਸੀਂ ਸੜ ਗਏ ਤੇ ਪੰਜਾਬ ਦਾ ਭਲਾ ਕੌਣ ਕਰੇਗਾ? ਅਸਲ 'ਚ ਮਤਲਬ ਇਹ ਸੀ ਵੀ ਜੇ ਤੂੰ ਸੜ ਗਿਓ ਤੇ ਪੰਜਾਬ ਦੇ ਰਾਜ ਭਾਗ ਦੀਆਂ ਬੇੜੀਆਂ 'ਚ ਵੱਟੇ ਪਾਉਣੇ ਕਿਹਨੇ ਆ?
ਦੂਰ ਖਲੋਤਾ ਧਿਆਨ ਸਿੰਘ ਡੋਗਰਾ ਅੱਖਾਂ 'ਚ ਮੋਟੇ-ਮੋਟੇ ਹੰਝੂ ਲਿਆ ਕੇ ਰੋਂਦਾ ਏ। ਇਹਨੂੰ ਕਹਿੰਦੇ ਮਗਰਮੱਛ ਦੇ ਹੰਝੂ। ਕਦੀ ਮਗਰਮੱਛ ਦੇ ਹੰਝੂ ਵੇਖੇ ਤੁਹਾਡੇ ਚੋਂ ਕਿਸੇ ਨੇ? ਮਗਰਮੱਛ ਨਹੀਂ ਰੋਂਦਾ, ਪਰ ਕਹਿੰਦੇ ਸਾਰੇ ਆ, ਅਖੇ ਜੀ ਮਗਰਮੱਛ ਦੇ ਹੰਝੂ। ਮਗਰਮੱਛ ਦੇ ਹੰਝੂ ਹੁੰਦੇ ਕੀ ਆ? ਜਦੋਂ ਮਗਰਮੱਛ ਆਪਣੇ ਸ਼ਿਕਾਰ ਨੂੰ ਸਬੂਤਾ ਨਿਗ੍ਹਾ ਜਾਂਦਾ ਹੈ ਨਾ, ਖਾ ਜਾਂਦਾ ਹੈ, ਫਿਰ ਉਹਦਾ ਢਿੱਡ ਭਰ ਜਾਂਦਾ, ਫਿਰ ਉਹ ਪਾਣੀ ਚੋਂ ਨਿਕਲ ਕੇ ਤੇ ਬਰੇਤੇ ਤੇ ਆ ਜਾਂਦਾ ਤੇ ਬਰੇਤੇ ਦੇ ਉੱਤੇ ਆ ਕੇ ਬੜੇ ਜ਼ੋਰ ਨਾਲ ਆਪਣੇ ਸਰੀਰ ਨੂੰ ਘੁਮਾਉਂਦਾ ਵਾ। ਉਹ ਇਸ ਕਰਕੇ ਕਿ ਜਿਹੜਾ ਸ਼ਿਕਾਰ ਉਹਨੇ ਖਾਧਾ ਵਾ, ਉਹਦੇ ਟੋਟੇ-ਟੋਟੇ ਹੋ ਜਾਣ ਅੰਦਰ। ਜਦੋਂ ਸ਼ਿਕਾਰ ਦੇ ਟੋਟੇ-ਟੋਟੇ ਹੋ ਜਾਂਦੇ, ਉਹ ਜਾਂਦਾ ਥੱਕ। ਤੇ ਜਦੋਂ ਮਗਰਮੱਛ ਥੱਕ ਕੇ ਬਹਿ ਜਾਂਦਾ ਵਾ, ਉਹ ਆਪਣਾ ਮੂੰਹ ਅੱਡ ਲੈਂਦਾ ਵਾ, ਰਿਲੈਕਸ ਹੋ ਜਾਂਦਾ ਵਾ ਵੀ ਜਿਹੜਾ ਸ਼ਿਕਾਰ ਖਾਧਾ ਹੁਣ ਉਹਨੇ ਪਚ ਜਾਣਾ ਵਾ। ਫਿਰ ਥੱਕਣ ਕਰਕੇ ਉਹਦੀਆਂ ਅੱਖਾਂ ਚੋਂ ਪਾਣੀ ਨਿਕਲਦਾ ਬੜੇ ਜ਼ੋਰ ਨਾਲ। ਤੇ ਲੋਕੀ ਆਂਹਦੇ ਮਗਰਮੱਛ ਰੋਂਦਾ। ਮਗਰਮੱਛ ਰੋਂਦਾ ਥੋੜ੍ਹਾ ਵਾ, ਉਹਦੇ ਸ਼ਿਕਾਰ ਖਾਧੇ ਦੀ ਖੁਸ਼ੀ ਮਨਾ ਰਿਹਾ ਹੁੰਦਾ ਏ। ਇਸ ਕਰਕੇ ਬਹੁਤੀ ਦੁਨੀਆ ਦੇ ਹੰਝੂ ਵੀ ਮਗਰਮੱਛ ਦੇ ਹੰਝੂਆਂ ਵਰਗੇ ਹੁੰਦੇ ਆ। ਜਿਹੜਾ ਬਹੁਤੀਆਂ ਬਾਂਗਾਂ ਮਾਰੇ, ਜ਼ਰੂਰੀ ਨਹੀਂ ਵੀ ਦਿਲੋਂ ਹੀ ਮਾਰਨ ਡਿਆ ਹੁੰਦਾ, ਹੋ ਸਕਦਾ ਖੁਸ਼ੀ ਦੀਆਂ ਹੀ ਬਾਂਗਾਂ ਮਾਰਦਾ ਹੋਵੇ। ਜਿਹਨੇ ਰੋਣਾ ਉਹਨੇ ਅੰਦਰ ਵੜ ਕੇ ਵੀ ਰੋ ਲੈਣਾ, ਉਹਨੇ ਚੁੱਪ ਕਰਕੇ ਵੀ ਰੋ ਲੈਣਾ। ਜਦੋਂ ਲਾਟਾਂ ਬਲੀਆਂ, ਸਾਰਾ ਕੁਝ ਹੋ ਰਿਹਾ ਏ, ਤੇ ਦੂਰ ਬੈਠੀ ਆ ਸ਼ੇਰੇ ਪੰਜਾਬ ਦੀ ਪਟਰਾਣੀ ਮਹਾਰਾਣੀ ਜਿੰਦਾਂ। ਮਹਾਰਾਣੀ ਜਿੰਦਾਂ ਸ਼ੇਰੇ ਪੰਜਾਬ ਤੋਂ ਬਹੁਤ ਉਮਰ 'ਚ ਛੋਟੀ ਸੀ ਜਦੋਂ ਵਿਆਹੀ ਗਈ ਸੀ। ਇਹਦਾ ਰਿਸ਼ਤਾ ਇਹਦੇ ਸਕੇ ਭਣਵਈਏ ਨੇ ਕਰਵਾਇਆ ਸੀ। ਤੇ ਜਿੱਦਣ ਮਹਾਰਾਜਾ ਰਣਜੀਤ ਸਿੰਘ ਨੂੰ ਵਿਆਹੁਣ ਆਇਆ ਨਾ ਮਹਾਰਾਣੀ ਜਿੰਦਾਂ ਨੂੰ, ਤੇ ਜਦੋਂ ਇਹਨੇ ਚਿਹਰੇ ਤੋਂ ਸਿਹਰਾ ਪਾਸੇ ਕੀਤਾ, ਕਾਲਾ ਮਹਾਰਾਜਾ ਰਣਜੀਤ ਸਿੰਘ ਦਾ ਰੰਗ, ਕੱਦ ਸਮੱਧਰ, ਇੱਕ ਅੱਖੋਂ ਅੰਨ੍ਹਾ, ਚਿਹਰੇ ਉੱਤੇ ਮਾਤਾ ਦੇ ਦਾਗ। ਤੇ ਸਹੇਲੀਆਂ ਨੇ ਜਾ ਕੇ ਮਹਾਰਾਣੀ ਜਿੰਦਾਂ ਨੂੰ ਦੱਸਿਆ, ਜਿੰਦਾ, ਤੇਰੇ ਘਰਦਿਆਂ ਨੇ ਵੇਖਿਆ ਕੀ ਆ? ਕਮਲੀਏ, ਤੂੰ ਤੇ ਹੱਥ ਲਾਇਆਂ ਮੈਲੀ ਹੋਵੇਂ, ਤੇ ਜਿਹੜਾ ਤੈਨੂੰ ਵਿਆਹੁਣ ਆਇਆ ਹੈ ਤੇ ਭਾਵੇਂ ਪੰਜਾਬ ਦਾ ਮਹਾਰਾਜਾ, ਪਰ ਸੋਹਣਾ ਮਾਸਾ ਨਹੀਂ ਹੈਗਾ, ਭੋਰਾ ਸੋਹਣਾ ਨਹੀਂ ਹੈ। ਮਹਾਰਾਣੀ ਜਿੰਦਾਂ ਨੇ ਆਪਣੀਆਂ ਸਹੇਲੀਆਂ ਨੂੰ ਆਖਿਆ, ਜੇ ਮੇਰੇ ਬਾਪ ਨੇ, ਮੇਰੀ ਮਾਂ ਨੇ ਉਹਦੇ ਲੜ ਲਾਇਆ ਹੋਊਗਾ ਤੇ ਕੁਝ ਸੋਚ ਕੇ ਹੀ ਲਾਇਆ ਹੋਊਗਾ ਨਾ। ਪਰ ਧੀਆਂ ਦਾ ਸੁੱਖ ਲੱਭਣ ਤੋਂ ਪਹਿਲਾਂ ਥੋੜ੍ਹਾ ਜਿਹਾ ਅਗਲੇ ਦੀ ਪੌਣ ਪਰਖ ਕਰ ਲਿਆ ਕਰੋ। ਮਹਾਰਾਣੀ ਜਿੰਦਾਂ ਵਿਆਹੀ ਤੇ ਮਹਾਰਾਜੇ ਨਾਲ ਸੀ, ਪਰ ਉਮਰ 'ਚ ਮਹਾਰਾਜਾ ਵੱਡਾ ਸੀ। ਅੱਜ ਮਹਾਰਾਜਾ ਮਰ ਗਿਆ ਤੇ ਭਰੀ ਜਵਾਨੀ 'ਚ ਜਿੰਦਾਂ ਨੁੱਕਰ 'ਚ ਬੈਠੀ ਸੀ।
ਉਹਦੇ ਗੱਜ ਗੱਜ ਖੁੱਲੇ ਲੰਮੇ ਵਾਲ, ਉਹਦੇ ਹੌਕੇ ਕੋਈ ਨਹੀਂ ਸੀ ਪੂੰਝ ਸਕਦਾ। ਮਹਾਰਾਣੀ ਜਿੰਦਾਂ ਦੇ ਮਨ ਨੇ ਆਵਾਜ਼ ਮਾਰ ਕੇ ਆਖਿਆ, ਜਿੰਦਾ, ਪੱਲੇ ਹੀ ਕੱਖ ਨਹੀਂ ਰਿਹਾ ਜੇ ਤੇਰੇ ਸਿਰ ਦਾ ਸਾਈਂ ਤੁਰ ਗਿਆ, ਤਾਂ ਹੀ ਉੱਠ, ਤੂੰ ਵੀ ਬਲਦੀ ਚਿਖਾ ਦੇ ਵਿੱਚ ਛਾਲ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰ। ਇੰਨੀ ਸੋਚ ਕੇ ਮਹਾਰਾਣੀ ਜਿੰਦਾਂ ਉੱਠਣ ਲੱਗੀ ਆ। ਉਹਦੀ ਗੋਦੀ ਵਿੱਚ ਉਹਦਾ 9 ਮਹੀਨਿਆਂ ਦਾ ਪੁੱਤ ਦਲੀਪ ਸਿੰਘ ਹਿੱਲਿਆ। ਜਦੋਂ ਉਹਦਾ ਪੁੱਤ ਹਿੱਲਿਆ ਨਾ, ਤੇ ਜਿੰਦਾਂ ਉੱਥੇ ਹੀ ਬਹਿ ਗਈ। ਉਹਨੇ ਆਖਿਆ, ਜਿੰਦਾਂ, ਤੇਰਾ ਪਤੀ ਮਰ ਗਿਆ ਤੇ ਜੇ ਤੂੰ ਵੀ ਸੜ ਕੇ ਸਵਾਹ ਹੋ ਗਈਓ ਤੇ ਤੇਰੇ ਪੁੱਤ ਦਾ ਰਹਿਣਾ ਕੱਖ ਨਹੀਂ ਆ। ਮਾਂ ਬਾਪ ਤੋਂ ਬਿਨਾਂ ਜ਼ਿੰਦਗੀ ਕਿਸੇ ਦੀ ਕੁਝ ਨਹੀਂ ਹੋਇਆ ਕਰਦੀ। ਇੱਕ ਬੰਨੇ ਪਤੀ ਦਾ ਸਿਵਾ ਬਲਦਾ ਵਾ ਤੇ ਮਹਾਰਾਣੀ ਜਿੰਦਾ ਆਪਣੇ ਪੁੱਤ ਨੂੰ ਘੁੱਟ ਕੇ ਦੋ ਗੱਲਾਂ।
ਹੱਥ ਜੋੜ ਅਰਜ ਕਰੋ ਰੱਬ ਅੱਗੇ, ਪੁੱਤਰ ਮਰਨ ਨਾ ਬੁੱਢਿਆਂ ਮਾਪਿਆਂ ਦੇ, ਜਵਾਨ ਨਾਰ ਦਾ ਮਰੇ ਨਾ ਪਤੀ ਲੋਕੋ, ਜਿੰਦ ਜਾ ਪੈਂਦੀ ਵਿੱਚ ਸਿਆਪਿਆਂ ਦੇ। ਹੋ ਬੂਟਾ ਪਾਲ ਪਲੋਸ ਕੇ ਜਵਾਨ ਕੀਤਾ, ਕਲੀ ਟੁੱਟ ਜਾਂਦੀ ਵਿੱਚ ਛਾਪਿਆਂ ਦੇ। ਨੱਕੋਂ ਨੱਥ ਸੁਹਾਗ ਦੀ ਲੱਥ ਜਾਂਦੀ, ਫਿਰ ਬੈਠ ਜਾਂਦੀ ਬੂਹੇ ਮਾਪਿਆਂ ਦੇ, ਫਿਰ ਬੈਠ ਜਾਂਦੀ ਬੂਹੇ ਮਾਪਿਆਂ ਦੇ।
ਨਿਕਲੇ ਵੇਖੇ ਧੂਏ ਵਰੋਲੇ, ਖੜ ਗਈ ਆਂਚਕਾ ਦੇ ਕੋਲੇ। ਛਮ ਛਮ ਨੀਰ ਅੱਖਾਂ ਚੋਂ ਡੋਲੇ, ਤੱਕ ਕੇ ਹੋਣੀ ਗਾਖਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਕਿਉਂ ਪਾ ਕੇ ਪੀਆ ਜੁਦਾਈਆਂ। ਕੀ ਤੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ ਸਾਥਣ ਨੂੰ।
ਕਿਵੇਂ ਬਹਿ ਜਾ ਕਰਕੇ ਜੇਰਾ, ਢਹਿ ਗਿਆ ਮਹਿਲ, ਢਹਿ ਗਿਆ ਮਹਿਲ ਸੁੱਖਾਂ ਦਾ ਮੇਰਾ, ਦਿਸਦਾ ਚਾਰੋਂ ਤਰਫ ਹਨੇਰਾ। ਚੰਨ ਮਤਾਬੀ, ਚੰਨ ਮਤਾਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀਂ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁਣੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾਂ।
ਮੇਰੇ ਢਹਿ ਗਏ ਕਲਸ਼ ਮਨਾਰੇ, ਪੈ ਗਏ ਦੁੱਖ ਸਿਰਾਂ ਤੇ ਭਾਰੇ। ਹੁਣ ਮੈਂ ਜੀਵਾਂ ਕਿਹਦੇ ਸਹਾਰੇ, ਦੱਸ ਜੋ ਪਾ ਕੇ ਛਾਤਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਕਿਉਂ ਪਾ ਕੇ ਪੀਆ ਜੁਦਾਈਆਂ। ਕਿਹਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ ਸਾਥਣ ਨੂੰ।
ਡਿੱਗ ਪਈ ਸੀਸ ਮਹਿਲ ਤੋਂ ਭੁੰਜੇ, ਮੁੜ ਨਹੀਂ ਮਿਲਣਾ, ਮੁੜ ਨਹੀਂ ਮਿਲਣਾ ਪਿਆ ਵਿਛੁੰਨੇ। ਸ਼ਾਲਾਮਾਰ ਬਾਗ ਪਏ ਸੁੰਨੇ, ਫੁੱਲ ਗੁਲਾਬੀ, ਫੁੱਲ ਗੁਲਾਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀਂ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ।
ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾਂ।
ਹੋ ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਹੁੰਦੀ ਛਾਂ ਛਾਂ। ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਰੜਕਣ ਸੂਲਾ ਦੁਖੜੇ ਬਾਸਾਂ। ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਰੜਕਣ ਸੂਲਾ, ਰੜਕਣ ਸੂਲਾ ਦੁਖੜੇ ਬਾਸਾਂ। ਮੁੱਕੀਆਂ ਫੇਰ ਮਿਲਣ ਦੀਆਂ ਆਸਾਂ, ਖੜੀ ਟਕੋੜੇ ਮਾਥਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਗਿਓ ਪਾ ਕੇ ਪੀਆ ਜੁਦਾਈਆਂ। ਕਿਹਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ, ਆਪਣੀ ਜੀਵਨ ਸਾਥਣ ਨੂੰ।
ਚਾਹੁੰਦੀ ਨਾਲ ਪਤੀ ਸੜ ਜਾਣਾ, ਮੰਨ ਕੇ ਵਾਹਿਗੁਰੂ, ਮੰਨ ਕੇ ਵਾਹਿਗੁਰੂ ਦਾ ਭਾਣਾ। ਰੁੜ ਕੇ ਮਰ ਜੂ ਦਲੀਪ ਆਣਾ, ਮਾਂ ਦੀ ਆਪੀ, ਮਾਂ ਦੀ ਆਪੀ ਤੋਂ ਬਿਨਾ। ਅੱਖੀਂ ਵੇਖੀਆਂ ਕੰਨੀਂ ਸੁਣੀਆਂ,
ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ, ਸ਼ੇਰ ਪੰਜਾਬੀ ਤੋਂ ਬਿਨਾ, ਸ਼ੇਰ ਪੰਜਾਬੀ ਤੋਂ ਬਿਨਾ। ਹੋ।
ਸ਼ਾਮਾਂ ਦਾ ਸੂਰਜ ਅਸਤ ਹੋ ਚੁੱਕਾ ਸੀ। ਸ਼ੇਰੇ ਪੰਜਾਬ ਦਾ ਸਿਵਾ ਠੰਡਾ ਹੋ ਚੁੱਕਾ ਸੀ। ਇੱਕ ਬੰਨੇ ਸੂਰਜ ਆਪਣੀ ਅਸਤ ਹੋਣ ਦੀ ਲਾਲੀ ਛੱਡ ਰਿਹਾ ਸੀ। ਦੂਰ ਬੈਠੀ ਮਹਾਰਾਣੀ ਜਿੰਦਾਂ ਆਪਣੇ ਦਲੀਪ ਸਿੰਘ ਨੂੰ ਵਾਰ-ਵਾਰ ਆਪਣੀ ਜੱਫੀ 'ਚ ਲੈਂਦੀ ਸੀ। ਉਹਨੇ ਤਾਂਹ ਨੂੰ ਵੇਖਿਆ, ਤੇ ਮਨ ਹੀ ਮਨ ਸੋਚਿਆ, ਕਿਤੇ ਅੱਜ ਦਾ ਇਹ ਸੂਰਜ, ਪੰਜਾਬੀਆਂ ਦੇ ਰਾਜ ਭਾਗ ਦਾ ਸੂਰਜ ਵੀ ਕਿਤੇ ਆਖਰੀ ਨਾ ਹੋ ਜਾਵੇ। ਸਾਰੇ ਘਰਾਂ ਨੂੰ ਮੁੜੇ। ਪੰਜਾਬ ਦੀ ਮਹਾਰਾਣੀ, ਮਹਾਰਾਣੀ ਜਿੰਦ ਕੌਰਾਂ ਵੀ ਆਪਣੇ ਘਰ ਨੂੰ ਵਾਪਸ ਮੁੜਦੀ ਆ। ਫਿਰ ਇਸ ਤੋਂ ਬਾਅਦ ਇੱਕ ਦਰਦ ਭਰਿਆ ਕਾਂਡ ਸ਼ੁਰੂ ਹੁੰਦਾ ਹੈ। ਧਿਆਨ ਸਿੰਘ ਡੋਗਰਾ ਉਹ ਕਰੇਗਾ ਜਿਹੜਾ ਵੈਰੀ ਦੁਸ਼ਮਣ ਵੀ ਨਹੀਂ ਕਰਦਾ, ਜਿਸ ਥਾਲੀ 'ਚ ਖਾਧਾ ਉਸੇ ਥਾਲੀ 'ਚ ਛੇਕ ਕਰੇਗਾ। ਸ਼ੇਰੇ ਪੰਜਾਬ ਦਾ ਵੱਡਾ ਪੁੱਤ ਖੜਕ ਸਿੰਘ, ਇਸ ਤੋਂ ਬਾਅਦ ਹੁਣ ਜ਼ਹਿਰ ਦੇ ਕੇ ਮਾਰਨਾ ਧਿਆਨ ਸਿੰਘ ਡੋਗਰੇ ਨੇ। ਇਸ ਤੋਂ ਬਾਅਦ ਸ਼ੇਰੇ ਪੰਜਾਬ ਦਾ ਇੱਕ ਪੋਤਰਾ ਆਉਣਾ ਕੰਵਰ ਨੌ ਨਿਹਾਲ, ਉਹਦੇ ਸੰਸਕਾਰ ਉੱਤੇ ਉਹਦੀ ਡਿਉਢੀ ਦਾ ਛੱਜਾ ਸੁੱਟਿਆ ਜਾਊਗਾ। ਉਸ ਤੋਂ ਬਾਅਦ ਮਹਾਰਾਣੀ ਜਿੰਦਾਂ ਦੀ, ਸ਼ੇਰੇ ਪੰਜਾਬ ਦੀ ਜਿਹੜੀ ਨੂੰਹ ਰਾਣੀ ਆ, ਉਹਨੂੰ ਧਿਆਨ ਸਿੰਘ ਡੋਗਰਾ ਪੱਥਰਾਂ ਦੇ ਨਾਲ ਮਰਵਾਵੇਗਾ, ਸਿਰ ਪਾੜ ਕੇ ਉਹਦਾ। ਫਿਰ ਉਹਦੀ ਜਿਹੜੀ ਪੋਤਰਿਓਂ ਨੂੰਹ ਆ ਮਹਾਰਾਜਾ ਰਣਜੀਤ ਸਿੰਘ ਦੀ, ਉਹ ਗਰਭਵਤੀ ਹੋਵੇਗੀ, ਉਹਨੂੰ ਜ਼ਹਿਰ ਦੇ ਕੇ ਉਹਦਾ ਗਰਭਪਾਤ ਕਰਵਾਇਆ ਜਾਵੇਗਾ। ਅੱਡੀਆਂ ਰਗੜ ਰਗੜ ਕੇ ਧਿਆਨ ਸਿੰਘ ਡੋਗਰਾ ਉਹਨੂੰ ਬੜੀ ਭੈੜੀ ਮੌਤ ਤੇ ਮਰਵਾਵੇਗਾ। 1839 ਚ ਸ਼ੇਰੇ ਪੰਜਾਬ ਗਿਆ, 1846 ਆਵੇਗਾ। ਪੂਰੇ 7 ਸਾਲਾਂ ਬਾਅਦ ਦਰਿਆ ਸਤਲੁਜ ਦੇ ਕੰਢੇ ਪਿੰਡ ਸਭਰਾਵਾਂ ਦੇ ਵਿੱਚ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਹੋਵੇਗੀ ਤੇ ਅੰਗਰੇਜ਼ ਪੂਰੇ 7 ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੈਰ ਰੱਖੇਗਾ।